2 ਦਸੰਬਰ ਨੂੰ ਜਾਇਦਾ ਸਿੰਘ ਜੀ ਅਕਾਲਤਾਸਰਬ ਤੇ ਪੰਚ ਸਿੰਘ ਸਹਿਬਾਨਾ ਨੇ ਜੀ ਅਕਾਲਤਾਸਰਬ ਤੇ ਜੋ ਸੇਵਾ ਲਾਈ ਸੀ ਇਹਨੂੰ ਤੇ ਮੇਰੇ ਸਾਥੀਆਂ ਨੂੰ ਅਸੀਂ ਉਹ ਨਿਭਾ ਰਹੇ ਆ ਤੇ ਗੁਰਦੁਆਰਾ ਕੇਂਦਰੀ ਸਿੰਘ ਸਵਾ ਰਾਜਪੁਰਜ ਮੈਂ ਕਿਉਂਕਿ ਮੇਰੇ ਇਲਾਕੇ ਦਾ ਗੁਰਦੁਆਰਾ ਬਰਾ ਪਿੰਡਕ ਤੇ ਤੇ ਸਿੰਘ ਸਹਿਬਾਨਾ ਦਾ ਹੁਕਮ ਸੀ ਵੀ ਆਪਣੇ ਪਿੰਡ ਜਾਂ ਆਪਣੇ ਇਲਾਕੇ ਵਿੱਚ ਕੱਲ ਗੁਰਦੁਆਰਾ ਪਾਸ਼ੀ ਨਵੀ ਬਾਦਰਗੜ੍ਹ ਸਾਹਿਬ ਨੂੰ ਇੱਕ ਵਾਰ ਸਾਡੀ ਚਰਨਛੋਹ ਤਰਤੀ ਤੇ ਅਸੀਂ ਸੇਵਾ ਕੀਤੀ ਉਤੋਂ ਪਹਿਲਾਂ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੀ ਸੇਵਾ ਕੀਤੀ ਟਾਇਲਟ ਸੀ ਤੇ ਅੱਜ ਜਿੱਥੇ ਗੁਰਦੁਆਰਾ ਕਿੰਨੇ ਸਿੰਘ ਸਭਾ ਰਾਜਪੁਰਾ ਕਰ ਰਹੇ ਸੋ ਮੈਂ ਸਮਝਦਾ ਕਿ ਸੇਵਾ ਸਿਮਰਨ ਜੋ ਸਾਡੀ ਮਹਾਰ ਫਲਾਸਤੀ ਗੁਰਨਾਮਕ ਦੇ ਸਾਹਿਬ ਜੀ ਦਾ ਅਧਾਰਾ ਸੇਵਾ ਕਰਕੇ ਸਿਮਰਨ ਕਰਕੇ ਮਨ ਨੂੰ ਸਕੂਨ ਆਉਂਦਾ ਤੇ ਜਾਣੇ ਅਣਜਾਣੇ ਜ਼ਿੰਦਗੀ ਚ ਬੰਦੇ ਜੋ ਗਲਤੀਆਂ ਹੁੰਦੀਆਂ ਨੇ ਜਦੋਂ ਅਸੀਂ ਸੇਵਾ ਕਰਦੇ ਆ ਸਿਮਰਨ ਕਰਦੇ ਆ ਗੁਰੂ ਘਰ ਵਿੱਚ ਆਉਂਦੇ ਆ ਗੁਰੂ ਦੀ ਸੰਗਤ ਵਿੱਚ ਬੈਠਦੇ ਆ ਤਾਂ ਕੁਦਰਤੀ ਤੌਰ ਤੇ ਸਾਨੂੰ ਕਿਤੇ ਨਾ ਕਿਤੇ ਉਹਨਾਂ ਗਲਕੀਆਂ ਦਾ ਪਸਤਾ ਤਾਬ ਹੁੰਦਾ ਔਰ ਅੱਗੇ ਲਈ ਭਲ ਸੇਵਾ ਸਿਵਰਨ ਕਰਨ ਦੀ ਪ੍ਰੇਰਨਾ ਮਿਲਦੀ ਹੈ ਰਾਜਨੀਤੀ ਕਿ ਸੇਵਾ ਇਹ ਵੱਖਰੀ ਗੱਲ ਆਜ ਰਾਜਨੀਤੀ ਨੂੰ ਲੋਕਾਂ ਨੇ ਵਪਾਰ ਬਣਾ ਲਿਆ ਇਹ ਵੱਖਰੀ ਗੱਲ ਆਜ ਰਾਜਨੀਤੀ ਨੂੰ ਇੱਕ ਧੰਦੇ ਦੇ ਤੌਰ ਤੇ ਲੋਕ ਵਰਤਣ ਲੱਗੇ ਪਰ ਅਸੀਂ ਮੈਨਾਂ ਵਿੱਚ ਰਾਜਨੀਤੀ ਜਿਹੜੀ ਇੱਕ ਸੇਵਾ ਹੈ ਔਰ ਮੈਂ ਜਿੰਦਗੀ ਦੇ ਵਿੱਚ ਰਾਜਨੀਤੀ ਨੂੰ ਸੇਵਾ ਮੰਨ ਕੇ ਤੁਰਿਆ ਜੇ ਇਹ ਤਾਂ ਐਮਰਜੈਂਸੀ 'ਤੇ ਕਿੰਨੇ ਲਾਲਚਦੰਦੇ ਰਹੇ ਜੈਨੀ ਜੈਲ ਸਿੰਘ ਉਸ ਸਮੇਂ ਦੇ ਮੁੱਖ ਮੰਤਰੀ ਸਭ ਤੋਂ ਛੋਟੀ ਉਮਰ ਸਭ ਤੋਂ ਸਖਤ ਗ੍ਰੋਹਨ ਦੇ ਇਧਾ ਮੇਰੇ ਤੇ ਲਾਇਆ ਪਰ ਮੈਂ ਲਾਲਚ ਤੇ ਡਰ ਭੇਤੇ ਆ ਕੇ ਸੇਵਾ ਨੂੰ ਰਾਜਨੀਤੀ ਵਿੱਤ ਆਪਣੇ ਅਜੂਗਾ ਤੋਂ ਸਿੱਖਿਆ ਸੀ ਸਰੇ ਪਿਤਾ ਜੀ ਤੋਂ ਜਿਹੜਾ ਪਿਛੋਂ ਉੱਪਰ ਜਿਹੜਾ ਹੈ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦੇ ਜੱਤੇ ਤੋਂ ਮੇਰੇ ਮਾਤਾ ਜੀ ਨੇ ਮੇਰੇ ਪਿਤਾ ਜੀ ਨੇ ਮਰਦਮਾਨ ਕੀਤਾ ਉਹੀ ਗੁਣ ਤੇ ਸਾਨੂੰ ਮੇਰੇ ਉਸੇ ਗੁਰਤੀ ਨੂੰ ਲੈ ਕੇ ਸੇਵਾ ਕਰਦੇ ਰਹੇ ਔਰ ਉਸੇ ਗੁਰਤੀ ਦੇ ਸਿੱਟੇ ਸੇ ਛੋਟੀ ਉਮਰ ਦੇ ਵਿੱਚ ਸਾਉਥੇ ਛੋਟੀ ਉਮਰ ਦੀ ਮਾ ਵਿਧੀਰ ਵੀ ਬਣਿਆ ਤੇ ਸਖਤ ਤੋਂ ਸਖਤ ਗੁਰੂਨ ਛੋਟੀ ਉਮਰ ਵਿੱਚ ਬੱਤ ਤੋਂ ਬੱਤ ਜੇੜਾ ਛੋਟੀ ਉਮਰ ਤੋਂ ਰਹੀਆਂ ਤਾਂ ਸੁਖ ਵੀ ਮੇਰਾ ਖਰ ਸਭ ਤੋਂ ਛੋਟੀ ਉਮਰ ਦੇ ਵਿੱਚ ਮੈਨੂੰ ਮੇਰੇ ਸਭ ਤੋਂ ਛੋਟੀ ਉਮਰ ਦੇ ਵਿਧੀਰ ਬਣਿਆ ਸਭ ਤੋਂ ਵੱਡਾ ਮੈਗਮ ਪੰਜਾਬ ਦਾ ਮਿਲਿਆ ਤੇ ਮਹਿਕਮਾ ਮਿਰਤੇ ਵੀ ਸਮੇਂ ਦੀਆਂ ਸਰਕਾਰਾਂ ਦੇ ਜ਼ਬਰ ਤੇ ਨਿਆ ਰਵੀਰੋ ਵਰਗਿਆਂ ਨਾਲ ਟੱਕਰ ਲਈ ਇਹ ਹੀਰੋ ਵਰਗਿਆਂ ਦੀ ਜਿਹੜੀ ਆਲਮ ਸੈਨਾ ਬਣਾਉਣ ਦੀ ਯੋਜਨਾ ਸੀ ਉਹ ਫੇਰ ਦਿੱਤੀ ਚੌਥੇ ਪੁਲਿਸ ਮੁਕਾਬਲੇ ਅਹ ਕੁਰਕੀ ਨਾਲ ਹੋਣ ਤੋਂ ਰੋਕੇ ਭਾਵੇਂ ਆਪਣੇ ਫੀਡੇ 'ਚ ਜੜ ਦੰਡਾਇਆ ਸੋ ਅੱਜ ਵੀ ਅਸੀਂ ਮਹਿਸੂਸ ਕਰਦੇ ਆ ਕਿ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਨੇ ਪੰਜਾਬ ਨਸ਼ਿਆਂ ਦੇ ਸਮੁੰਦਰ 'ਚ ਡੁੱਬਿਆ ਪਿਆ ਪੰਜਾਬ ਦੀ ਖੇਸ਼ਾਨੀ ਦਿਨ ਦਿਹਾੜੇ ਲੁੱਟ ਲਈ ਉਹ 200 3 300 ਰੁਪਇਆ ਕਿਸਾਨਾਂ ਦੀਆਂ ਜੇਬਾਂ 'ਚ ਲੁੱਟ ਲਿਆ ਕੋਈ ਬੋਲਿਆ ਤੱਕ ਨਹੀਂ ਕਿਸੇ ਨੇ ਸੀ ਤੱਕ ਨਹੀਂ ਕੀਤੀ ਕਿਸੇ ਨੇ ਹਾਂ ਦਾ ਨਾਰਾ ਤੱਕ ਨਹੀਂ ਮਾਰਿਆ ਪਹਿਲੀ ਵਾਰੀ ਹੋਊਗਾ ਵੀ ਦਿਨ ਦਿਹਾੜੇ ਢਾਕਾ ਕਿਸਾਨਾਂ ਦੀ ਜੇਬਾਂ ਤੇ ਵਿਆ ਹੋਵੇ ਕਿਸੇ ਨੇ ਮਦਦ ਲਈ ਆਵਾਜ਼ ਵੀ ਨਾ ਮਾਰੀ ਹੋਵੇ ਅੱਜ ਪੰਜਾਬ ਜਾਨੀ بے ਸਹਾਰਾ ਹੋਇਆ ਪਿਆ ਪੰਜਾਬ ਦੀ ਰਾਜਨੀਤੀ ਦੇ ਕਬਜ਼ਾ ਪੰਜਾਬ ਦੇ ਪਾਣੀਆਂ ਦੇ ਕਬਜ਼ਾ ਪੰਜਾਬ ਦੇ ਹੱਕ ਖੋਏ ਜਾ ਰਹੇ ਨੇ ਤੇ ਕੋਈ ਬੋਲਰ ਵਾਲਾ ਹੀ ਨਹੀਂ ਹੈ ਸੋ ਅੱਜ ਤੇ ਬਿਜੂਤ ਪੰਜਾਬੀਆਂ ਦੀ ਪਾਰਟੀ ਦੀ ਲੋਕ ਆਸ ਉਮੀਦ ਕਰਦੇ ਆ ਅੱਜ ਜੀ ਸਿੰਘ ਸਹਿਬਾ ਜੀ ਨੇ ਪੰਜ ਛੇ ਮੈਂਬਰੀ ਕਮੇਟੀ ਬਣਾਈ ਹੈ ਔਰ ਉਹ ਕਮੇਟੀ ਤੋਂ ਅਸੀਂ ਆਸ ਕਰਦੇ ਆ ਕਿ ਐਸੇ ਨੌਰਮ ਜਿ ਤੈ ਕਰਕੇ ਕਿ ਪੁਰਾਣੀਆਂ ਰੌ ਰੀਤਾਂ ਤੇ ਪੁਰਾਣੇ ਰਿਵਾਜਾਂ ਤੇ ਔਰ ਪੁਰਾਣੀ ਵਿਰਾਸ ਜਿਹੜੀ ਅਕਾਲੀ ਦਲ ਦੀ ਆ ਉਹਦੇ ਤੇ ਚੱਲਣ ਵਾਲੇ ਆਗੂ ਜਿਹੜੇ ਨੇ ਉਹਨਾਂ ਦੀ ਤਲਾਸ਼ ਕਰਕੇ ਮਤਲਬ ਇੱਕ ਅੱਛੀ ਲੀਡਰਸ਼ਿਪ ਜਿਹੜੀ ਆ ਪੰਜਾਬ ਤੇ ਦੇਸ਼ ਤੇ ਪੰਥ ਨੂੰ ਪਰਵਾਇਰ ਕਰ ਸਕੇਗੀ ਦੇਖੋ ਅੱਜ ਆਖਰੀ ਦਿਨ ਆ ਸਿੰਘ ਸਹਿਬਾਨ ਨੇ ਜਿਹੜਾ ਕਿਹਾ ਸੀ ਕਿ ਜਿਨ੍ਹਾਂ ਨੇ ਵੀ ਇਸ ਸੇਵਤੇ ਚਲੇ ਸਾਸੂ ਗਿਸੀ ਬਾਹਰ ਸਮੇਤ ਉਹ ਪ੍ਰਵਾਨ ਕਰ ਲਈ ਜਾਂ ਅਬ ਮੈਨੂੰ ਆਸ ਆ ਵੀ ਉਹ ਲਾਜ਼ਮੀ ਕਰਨਗੇ ਕਿਉਂਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਚਲੇ ਗਏ ਸ੍ਰੀ ਅਕਾਲ ਤਖਤ ਸਾਹਿਬ ਤੇ ਹੁਕਮਾਤ ਅਨੁਸਾਰ ਸੇਵਾ ਕਰ ਰਹੇ ਨੇ ਤੇ ਫਿਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਤਿਆਗ ਵੀ ਦਿਖਾਉਣਗੇ ਦਿਖਾਉਣਗੇ ਆ ਇਹ ਜੈਸੀ ਸਰ ਸਹਿਬਾਨਾ ਦਾ ਪ੍ਰਵਾਨ ਜਿਹੜਾ ਪੰਚੀਆਂ ਭਾਵਨਾਵਾਂ ਅਨੁਸਾਰ ਉਹ ਸਵਾਰ ਕਰਨੇ ਕਰਨਾ ਪਏਗਾ ਉਹ ਕੋ ਕੁਦਰਤੀ ਤੌਰ ਤੇ ਕਿ ਜਿੱਥੇ ਵੀ ਨੁਕਸਾਨ ਹੋਏ ਨੇ ਜਿੰਨਾ ਨਕਸਾ ਜਿੰਨਾ ਘਾਲਤੀਆਂ ਦਾ ਸਰੇ ਆਮ ਸਾਹਮਣੇ ਸੰਗਤ ਦੇ ਵਿੱਚ ਕਬੂਲ ਕੀਤੀਆਂ ਗਈਆਂ ਦਾ ਸੂਰਜੀ ਬਾਲਰ ਪ੍ਰਧਾਨ ਸੀ ਅਕਾਲੀ ਜਨ ਪਾਰਟੀ ਦੇ ਜਿਹੜੇ ਨੁਕਸਾਨ ਹੋਏ ਤੇ ਹੁਣ ਅੱਗੇ ਲਈ ਉਹ ਨਾ ਹੋਣ ਉਹਨਾਂ ਦੀ ਪ੍ਰਭਾਈ ਕੀਤੀ ਜਾਵੇ ਇਹ ਕੁਦਰਤੀ ਤੌਰ ਤੇ ਜਿਹੜੀ ਉਹ ਕਮੇਟੀ ਬਣੀ ਆ ਉਹ ਕਮੇਟੀ ਉਸ ਤਰ੍ਹਾਂ ਦੇ ਨੌਰੂਦ ਤੈਅ ਕਰੇਗੀ ਜਿਹਦੀ ਆਸ ਉਮੀਦ ਲੋਕ ਅਕਾਲੀਆਂ ਤੋਂ ਲਾਈ ਬੈਠੇ ਨੇ ਜਿਸ ਤਰ੍ਹਾਂ ਦੀ ਲੋਕਾਂ ਨੂੰ ਉਮੀਦ ਆ ਕਿ ਅਕਾਲੀ ਕਿਹੋ ਜਿਹੇ ਹੋਣੇ ਚਾਹੀਦੇ ਨੇ ਅਕਾਲੀਆਂ ਦੀ ਸੋਚ ਕਿਹੋ ਜੀ ਹੋਣੀ ਚਾਹੀਦੀ ਆ ਅਕਾਲੀ ਲੀਡਰ ਜਿਹੜੇ ਨੇ ਉਹਨਾਂ ਦਾ ਪਛੋਕੜ ਕਿਉਂ ਜਾ ਹੋਣਾ ਚਾਹੀਦਾ ਮਤਲਬ ਜੇ ਨਾ ਅਕਾਲੀ ਦਲ ਦੇ ਸੰਘਰਸ਼ਾਂ ਵਿੱਚ ਕੋਈ ਯੋਗਦਾਨ ਹੋਏਗਾ ਅਕਾਲੀ ਸੰਘਰਸ਼ਾਂ ਵਿੱਚ ਜਿਨ੍ਹਾਂ ਨੇ ਕੋਈ ਮਾਰਾਂ ਖਾਧੀਆਂ ਜਾਂ ਨੁਕਸਾਨ ਉਠਾਇਆ ਨੇ ਜੇ ਉਸ ਔਰ ਉਹਨਾਂ ਦੀ ਦਿੱਖ ਪੰਤਕ ਹੋਏਗੀ ਸੋਚ ਪੰਤਕ ਹੋਏਗੀ ਔਰ ਪੰਜਾਬ ਤੇ ਪੰਥ ਦੇ ਭਲੇ ਲਈ ਜੂਝਣ ਦੀ ਜਿਨ੍ਹਾਂ ਦੇ ਵਿੱਚ ਸ਼ਕਤੀ ਹੋਏਗੀ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਇਹ ਜਿਹੜੀ ਦਵਾਈ ਆ ਅੱਗੇ ਲਿਆਉਣ ਦੇ ਵਿੱਚ ਯਤਨ ਕਰੇਗੀ ਫਿਰ ਹੀ ਲੋਕਾਂ ਦੀ ਤਸੱਲੀ ਹੋਏਗੀ ਤਾਂ ਹੀ ਅਕਾਲੀ ਜਨ ਮੁੜ ਕੇ ਵੜੂਣਾ ਲਿੰਗਾ ਤੇ ਚੱਲ ਸਕੀਗਾ ਸਾਸੀ ਜਿਹੇ ਬਾਦਰ ਤੇ ਜਿਹੜਾ ਹਮਲਾ ਹੋਇਆ ਉਹ ਬੁਧੀ ਅਸੀਂ ਕੋਰਨੀਦਾ ਕਰਦੇ ਆਂ ਵੈਸੇ ਤਾਂ ਕਿਸੇ ਸਾਡੇ ਇਸ ਤਰ੍ਹਾਂ ਦਾ ਹਮਲਾ ਹੋਵੇ ਤਾਂ ਕੁਦਰਤੀ ਤੌਰ ਤੇ ਉਹਦੀ ਫੀੜਾ ਉਹਦੀ ਜੀਤ ਜ਼ਿਆਦਾ ਸੋ ਇਸ ਕਰਕੇ ਅਸੀਂ ਦੀ 14 ਤੇ ਕੇਵਲ ਲਿੰਡਾਈ ਨਹੀਂ ਕਰਦੇ ਬਲਕਿ ਅਸੀਂ ਮੰਗ ਵੀ ਕਰਦੇ ਆਂ ਕਿ ਉੱਚ ਪੱਧਰੀ ਜਾਂਚ ਹੋਵੇ ਤੇ ਡੀਸਰੀ ਇਨਕੁਆਰੀ ਹੋਵੇ ਤਾਂ ਕਿ ਸਾਹਮਣੇ ਆਉਣ ਔਰ ਅਸਲੀ ਕਾਰ ਲੱਭੇ ਜਾਣ ਅਸਲੀ ਵਿਅਕਤੀ ਲੱਭੇ ਜਾਣ ਆਕੇ ਇਸ ਕਿਸ ਹੁੰਦੀ ਹੈ ਮੁੰਡਾ ਭਾਗੀ ਤੇਰਾਵਾ ਮੁੜ ਕੇ ਪੰਜਾਬ ਦੀ ਧਰਤੀ ਤੇ ਨਾ ਵਾਪਸ ਕਿਉਂਕਿ ਪੰਜਾਬ ਨੇ ਪਿੱਛੇ ਬੜਾ ਦਰਦ ਹੰਡਾਇਆ ਪੰਜਾਬ ਨੇ ਬੜਾ ਸੇਕ ਝੱਲਿਆ ਪੰਜਾਬ ਨਹੀਂ ਚਾਹੁੰਦਾ ਮੁੜ ਕੇ ਉਹਨਾਂ ਹਾਲਾਤਾਂ ਵਿੱਚ ਮੁੜ ਕੇ ਪੰਜਾਬ ਨੂੰ ਠੱਕਿਆ ਜਾਵੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪੰਜਾਬ ਵਿੱਚ ਰਾਜਨੀਤਿਕਾ ਦਾ ਮਾਹੌਲ ਜਿਹੜਾ ਹੈ ਉਹਨੂੰ ਖਤਮ ਕਰੇ ਪੰਜਾਬ ਵਿੱਚ ਚੰਨ ਭਾਈਚਾਰਕ ਸਾਂਝ ਲਿਆਵੇ ਪੰਜਾਬ ਦੇ ਵਿੱਚ ਜਿਹੜੀ ਅੱਜ ਖੜੋਤ ਆਰਥਿਕ ਪੱਖੋਂ ਖੜੀ ਹੋਈ ਆ ਉਹਨੂੰ ਵੀ ਖਤਮ ਕੀਤਾ ਜਾਵੇ